ਉਹ channi, ਇੱਕ ਗੱਲ ਤਾਂ ਹੈਗੀ ਆ ਯਾਰ ਬਾਈ, ਬਾਹਲਾ ਔਖਾ ਕੰਮ ਬਿਨਾਂ ਯਾਰ, ਨਾ ਤਾਂ ਕੋਈ ਕੰਮ ਆ ਬਾਈ, ਨਾ ਕੋਈ ਪੈਸਾ ਟਕਾ ਆਉਂਦਾ। ਮੈਂ ਨਾ ਤੜਕੇ ਜਦੋਂ ਰੋਟੀਆਂ ਬਣਾ ਕੇ ਸੱਤੇ ਖੂਹ ਤੇ ਜਾਂਦਾ, ਕੋਈ ਨਹੀਂ ਪੁੱਛਦਾ ਯਾਰ, ਉੱਥੇ ਐਂ ਮੁੜਨਾ ਪੈਂਦਾ ਦੁਪਹਿਰੇ 12 ਵਜੇ। ਉਹ ਕਿਆ ਗੱਲ ਕਰਤੀ ਸੋਖਿਆ, ਓਏ ਕਮਲਿਆ, ਉੱਥੇ ਨਾ ਜਾਇਆ ਕਰ ਓਏ, ਸੱਤੇ ਖੂਹ ਤੇ ਤਾਂ ਅਨੇਕਾਂ ਬੰਦੇ ਹੁੰਦੇ ਨੇ, ਉੱਥੇ ਕੌਣ ਪੁੱਛਦਾ? ਤੂੰ ਹੀ ਲੱਗ ਜਾ ਕਿਸੇ ਮਿਸਤਰੀ ਨਾਲ ਪੱਕਾ ਬਾਈ ਬਣ ਕੇ, ਉਹਨੂੰ ਐਂ ਕਹਿ ਦੀ ਵੀ ਮੈਨੂੰ 50 ਰੁਪਏ ਘੱਟ ਦੇ ਦੇ, ਪਰ ਮੇਰੀ ਦਿਹਾੜੀ ਨਾ ਤੜਾਇਆ ਕਰ। ਉਹ ਕੋਈ ਪੱਕਾ ਵੀ ਮਿਸਤਰੀ ਨਹੀਂ, ਮਿਸਤਰੀ ਤਾਂ ਵਿਹਲੇ ਫਿਰਦੇ ਨੇ ਪਤੰਦਰ, ਮੈਂ ਦੇਖੀ ਆ ਉੱਥੇ, ਦੇਖ ਲਾ, ਉਹ ਇੱਕ ਨੂੰ ਲੈ ਗਏ ਭਾਈ ਉਹਨਾਂ ਦੇ ਨਾ, ਜਦੋਂ ਕੌਲੇ ਕਢਾਉਣ ਲੱਗੇ ਪਤੰਦਰ ਨੇ ਦੋਵੇਂ ਆਏ ਉੱਤੋਂ ਜੋੜ ਤੇ ਕੌਲੇ ਜੇ ਵਿੰਗੇ ਟੇਢੇ ਕਰਤੇ, ਨਾਲੇ ਤਾਂ ਆਥਣੇ ਛਿੱਤਰ ਖਾ ਕੇ, ਨਾਲੇ ਰੁਪਈਆ ਇੱਕ ਨਹੀਂ ਦਿੱਤਾ ਉਹਨਾਂ ਨੇ। ਉਹ ਕਿਆ ਗੱਲ ਕਰਤੀ ਸੁੱਖਿਆ, ਇਹ ਗੱਲ ਤਾਂ ਹੈਗੀ ਆ ਯਾਰ, ਹੁਣ ਦੇਖ ਲੈ 2 ਦਿਨ ਬੰਦਾ ਦਿਹਾੜੀ ਜਾਂਦਾ, ਤੀਜੇ ਦਿਨ ਆਪ ਦੇਸੀ ਕਰਾਂਡੀ ਚੱਕ ਲੈਂਦਾ ਹੁੰਦਾ, ਕਹਿੰਦਾ ਮੈਂ ਮਿਸਤਰੀ ਆਂਗਾ। ਦੇਖੀ ਮੈਨੂੰ ਲੱਗ ਗਿਆ ਪਤਾ ਬਈ ਹੁਣ ਹੈ ਨੀ ਗਾ ਕੰਮ ਕੁੰਮ, ਇਹ ਤਾਂ ਆਪਦਾ ਹੀ ਤੋਰਨਾ ਪਊ ਕੋਈ ਕੰਮ। channi, ਇੱਕ ਗੱਲ ਤਾਂ ਹੈਗੀ ਆ ਯਾਰ, ਐਂ ਕਰਦੇ ਆ ਹੁਣ ਆ ਵੀਰ ਬਣ ਕੇ ਨਾ ਆਪਾਂ ਦੋਵੇਂ ਰਲ ਕੇ ਆਪਦਾ ਕੋਈ ਕੰਮ ਤੋਰ ਲੈਣੇ, ਨਾਲੇ ਕਿਸੇ ਦੀ ਪਹੈ ਫੈ ਨਹੀਂ, ਜਿੰਨੇ ਮਰਜ਼ੀ ਬਣ ਜਾਣ ਕਰ, ਜੇਬ 'ਚ ਤਾਂ ਪਾਇਆ ਕਰਾਂਗੇ, ਸੌਖੇ ਤਾਂ ਘਰੇ ਆ ਜਾਵਾਂਗੇ, ਨਾਲੇ ਘਰੋਂ ਗਾਲਾਂ ਖਾਂਦੇ ਆ ਯਾਰ।